ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਗਾਇਜ਼, ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ, ਆਪਣੀਆਂ ਭੈਣਾਂ ਲਈ, ਆਪਣੇ ਵੀਰਾਂ ਲਈ ਘਰੇਲੂ ਨੁਸਖਾ, ਜਿਨ੍ਹਾਂ ਦੇ ਵੀ ਫੇਸ ਤੇ ਛਾਈਆਂ ਪੈ ਗਈਆਂ ਨੇ, ਕਾਲੇ ਧੱਬੇ ਜਿਹੇ ਹੋ ਜਾਂਦੇ ਨੇ ਨਾ ਫੇਸ ਤੇ, ਤੇ ਉਹਨਾਂ ਵਾਸਤੇ ਘਰੇਲੂ ਨੁਸਖਾ ਲੈ ਕੇ ਆਈ ਹਾਂ। ਜਿੱਦਾਂ ਕਿ ਘਰ ਦੇ ਵਿੱਚ ਹੀ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ, ਆਪਣੇ ਆਪਣੇ ਘਰ 'ਚ, ਹਰ ਇੱਕ ਦੇ ਘਰ 'ਚ ਹੁੰਦੀਆਂ ਨੇ ਆਲਮੋਸਟ ਉਹ ਚੀਜ਼ਾਂ, ਤੇ ਉਹ ਲੈ ਕੇ ਆਈ ਹਾਂ। ਬਾਹਰ ਤੁਹਾਨੂੰ ਖਰਚਾ ਕਰਨ ਦੀ ਬਿਲਕੁਲ ਵੀ ਲੋੜ ਨਹੀਂ ਪਊਗੀ, ਕਿਉਂਕਿ ਅਸੀਂ ਦੇਖੋ, ਜਦੋਂ ਸਾਡੇ ਭੈਣਾਂ ਦੇ ਛਾਈਆਂ ਪੈ ਜਾਂਦੀਆਂ ਨੇ, ਪਾਰਲਰ ਜਾਂਦੀਆਂ ਨੇ, ਹਨਾ, ਪਾਰਲਰ ਕਿੰਨੇ ਮਹਿੰਗੇ ਮਹਿੰਗੇ ਫੇਸ਼ੀਅਲ ਟਰੀਟਮੈਂਟਸ ਦੱਸਦੀਆਂ ਨੇ, ਉਹ ਕਰਾਉਂਦੇ ਆ, ਕਿਉਂਕਿ ਸਾਨੂੰ ਐ ਹੁੰਦਾ, ਭੈਣਾਂ ਨੂੰ ਐ ਹੁੰਦਾ ਨਾ ਵੀ ਅਸੀਂ ਸੋਹਣੇ ਦਿਖੀਏ, ਸਾਨੂੰ ਕੋਈ ਐ ਨਾ ਕਹੇ ਵੀ ਹਾਏ ਤੇਰਾ ਫੇਸ ਕਿੱਦਾਂ ਦਾ ਹੋਇਆ, ਹੈ ਨਾ, ਐਦਾਂ ਨਾ ਕਹੇ ਵੀ। ਸਾਨੂੰ ਭੈਣਾਂ ਨੂੰ ਐਦਾਂ ਹੀ ਲੱਗਦਾ ਰਹਿੰਦਾ ਕਿ ਕੋਈ ਵੀ ਸਾਨੂੰ ਨਿੰਦੇ ਨਾ। ਕਈ ਭੈਣਾਂ ਕੋਲ ਦੇਖੋ ਪੈਸੇ ਵੀ ਨਹੀਂ ਹੁੰਦੇ, ਹਨਾ, ਉਹਨਾਂ ਨੇ ਆਪਣਾ ਘਰ-ਬਾਰ ਦੇਖਣਾ ਹੁੰਦਾ, ਟੈਨਸ਼ਨਾਂ ਹੁੰਦੀਆਂ ਨੇ, ਉਹ ਵਿਚਾਰੀਆਂ ਬਸ ਵੀ ਪਾਰਲਰ ਜੋਗੇ ਪੈਸੇ ਨਹੀਂ ਹੁੰਦੇ, ਆਪਣਾ ਫੇਸ ਸਾਰਾ ਖਰਾਬ ਕਰਕੇ ਬਹਿ ਜਾਂਦੀਆਂ ਨੇ। ਤੁਸੀਂ ਟੈਨਸ਼ਨ ਨਾ ਲਓ, ਤੁਹਾਡੇ ਘਰ ਦੇ ਵਿੱਚ ਹੀ, ਤੁਹਾਡੇ ਕਿਚਨ ਦੇ ਵਿੱਚ ਹੀ ਸਾਰਾ ਸਮਾਨ ਮਿਲ ਜੂਗਾ, ਜਿਹਦੇ ਨਾਲ ਤੁਸੀਂ ਆਪਣੇ ਫੇਸ ਦੀ ਛਾਈਆਂ, ਕਾਲਾਪਨ ਦੂਰ ਕਰ ਦੋਗੇ। ਮੈਂ ਤੁਹਾਨੂੰ ਦੱਸੂੰਗੀ ਉਹ ਨੁਸਖਾ। ਤੇ ਛਾਈਆਂ ਪੈਂਦੀਆਂ ਕਿਉਂ ਨੇ? ਇਹ ਮੇਨ ਗੱਲ ਹੈ ਵੀ ਛਾਈਆਂ ਪੈਂਦੀਆਂ ਕਿਉਂ ਨੇ। ਇੱਕ ਤਾਂ ਪ੍ਰੈਗਨੈਂਸੀ ਤੋਂ ਬਾਅਦ ਪੈ ਜਾਂਦੀਆਂ ਨੇ ਭੈਣਾਂ ਦੇ, ਇੱਕ ਪੈਂਦੀਆਂ ਨੇ ਜਦੋਂ ਆਪਾਂ ਟੈਨਸ਼ਨ ਲੈ ਲੈਂਦੇ ਆ, ਹਨਾ, ਟੈਨਸ਼ਨ ਲੈ ਲੈਂਦੇ ਆ, ਘਰ ਦੀ ਕੋਈ ਟੈਨਸ਼ਨ ਹੁੰਦੀ ਹੈ, ਰਾਤ ਨੂੰ ਨੀਂਦ ਨਹੀਂ ਪੂਰੀ ਹੁੰਦੀ, ਰਾਤ ਨੂੰ ਜਦੋਂ ਅਸੀਂ ਸੌਂਦੇ ਹਾਂ ਕੋਈ ਫਿਲਮ ਚੱਲਣ ਲੱਗ ਜਾਂਦੀ ਹੈ ਦਿਮਾਗ 'ਚ ਘਰ ਦੀਆਂ ਟੈਨਸ਼ਨਾਂ ਦੀ, ਹਨਾ, ਵੀ ਇੱਦਾਂ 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 ਪਤਾ ਨਹੀਂ ਕੀ ਕੀ ਸੋਚਦੇ ਆ, ਨੀਂਦ ਪੂਰੀ ਨਹੀਂ ਹੁੰਦੀ, ਉਹਦੇ ਨਾਲ ਵੀ ਛਾਈਆਂ ਪੈ ਜਾਂਦੀਆਂ ਨੇ, ਕਾਲੇ ਘੇਰੇ ਪੈ ਜਾਂਦੇ ਨੇ, ਹਨਾ। ਤੇ ਸਾਡਾ ਖਾਣ ਪਾਣ ਬਿਲਕੁਲ ਸਹੀ ਨਹੀਂ ਹੈਗਾ। ਇਹ ਜਿੱਦਾਂ ਕਿ ਹਰੀਆਂ ਸਬਜ਼ੀਆਂ ਖਾਇਆ ਕਰੋ, ਪਹਿਲੀ ਗੱਲ ਤਾਂ, ਹਨਾ, ਖਾਇਆ ਕਰੋ, ਪਾਣੀ ਵੱਧ ਤੋਂ ਵੱਧ ਪੀਆ ਕਰੋ। ਪਾਣੀ ਨਾਲ ਤਾਂ ਅੱਧੀਆਂ ਮਤਲਬ ਛਾਈਆਂ ਤਾਂ ਪਾਣੀ ਨਾਲ ਹੀ ਚੱਕੀਆਂ ਜਾਂਦੀਆਂ ਨੇ, ਪਾਣੀ ਵੱਧ ਤੋਂ ਵੱਧ ਪੀਆ ਕਰੋ। ਬਾਕੀ ਮੈਂ ਤੁਹਾਨੂੰ ਹੁਣ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਸਾਨੂੰ ਚਾਹੀਦਾ ਕੀ ਕੀ ਹੈ, ਠੀਕ ਹੈ ਜੀ। ਦੇਖੋ, ਮੈਂ ਇੱਕ ਲਿਆ, ਕੌਫੀ ਲਈ ਹੈ, ਇਹ ਵੀ ਆਪਾਂ ਜਿੱਦਾਂ ਘਰ 'ਚ ਹੈ ਕੌਫੀ ਵਗੈਰਾ ਤਾਂ ਬਣਾਉਂਦੇ ਰਹਿੰਦੇ ਆ, ਹਨਾ। ਤੇ ਇੱਕ ਆਲੂ ਲਿਆ, ਤੇ ਐਲੋਵੇਰਾ ਅਗਰ ਤੁਹਾਡੇ ਕੋਲ ਰੈਡੀਮੇਡ ਹੈ ਤਾਂ ਰੈਡੀਮੇਡ ਲੈ ਲਓ, ਠੀਕ ਹੈ। ਅਗਰ ਤੁਹਾਡੇ ਘਰ 'ਚ ਲੱਗੀ ਹੋਈ ਹੈ, ਹਨਾ, ਤੁਸੀਂ ਪਲਾਂਟ ਲਗਾਇਆ ਹੋਇਆ ਇਹਦਾ, ਤਾਂ ਇਹ ਵਾਲੀ ਲਿਓ, ਇਹ ਇਹਦੇ ਨਾਲੋਂ ਜ਼ਿਆਦਾ ਵਧੀਆ ਅਸਰ ਕਰੂਗੀ, ਕਿਉਂਕਿ ਇਹ ਬਿਲਕੁਲ ਓਰੀਜਨਲ ਹੈ, ਹਨਾ। ਤੇ ਇਹ ਤਿੰਨ ਚੀਜ਼ਾਂ ਮੈਂ ਲਈਆਂ ਨੇ, ਹੁਣ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਆਲੂ ਨੂੰ ਨਾ ਅਸੀਂ ਕੱਦੂਕਸ ਕਰ ਲੈਣਾ, ਇਹਦਾ ਸਾਨੂੰ ਸਿਰਫ ਇੱਕ ਰਸਾ ਚਾਹੀਦਾ ਆਲੂ ਦਾ। ਮੈਂ ਨਾ ਪਹਿਲਾਂ ਕੱਟਿਆ ਸੀਗਾ, ਤੇ ਇਹਦਾ ਸਾਨੂੰ ਨਾ ਰਸਾ ਚਾਹੀਦਾ ਆਲੂ ਦਾ, ਤੇ ਇਹਦਾ ਰਸਾ ਜਿਹਾ ਕੱਢ ਲਵਾਂਗੇ। ਇੱਕ ਚਮਚ ਬਸ ਰਸੇ ਦਾ ਜਿਹੜਾ ਹੈਗਾ ਸਾਨੂੰ ਚਾਹੀਦਾ।
ਇਹਨੂੰ ਅਸੀਂ ਕੌਲੀ ਦੇ ਵਿੱਚ ਇਹਦਾ ਪਾਣੀ ਜਿਹਾ ਕੱਢ ਲਵਾਂਗੇ। ਆ ਦੇਖੋ, ਇੱਕ ਚਮਚ ਜਿਹੜਾ ਹੈਗਾ ਸਾਡਾ, ਇੰਨਾ ਕੁ ਸਾਨੂੰ ਜਿਹੜਾ ਆਲੂ ਦਾ ਪਾਣੀ ਚਾਹੀਦਾ ਉਹ ਅਸੀਂ ਕੱਢ ਲਿਆ। ਇਹਨੂੰ ਅਸੀਂ ਸਾਈਡ ਤੇ ਕਰ ਦਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕੌਫੀ ਦਾ ਇੱਕ ਪਾਊਚ ਪਾ ਲਾਂਗੇ। ਤੁਸੀਂ ਚਾਹੁੰਦੇ ਹੋ ਦੋ ਪਾਣੇ ਆ ਤਾਂ ਤੁਸੀਂ ਦੋ ਵੀ ਪਾ ਸਕਦੇ ਹੋ। ਮੈਂ ਦੋ ਪਾ ਲੂੰਗੀ ਕਿਉਂਕਿ ਮੈਂ ਨਾ ਹੱਥਾਂ ਤੇ ਵੀ ਯੂਜ਼ ਕਰ ਲੂੰਗੀ ਬਾਅਦ ਵਿੱਚ, ਕਿਉਂਕਿ ਮੇਰੇ ਜਿਹੜੇ ਹੱਥ ਨੇ, ਜਿੱਦਾਂ ਕਿ ਗਰਮੀ ਦੇ ਵਿੱਚ ਹੈ ਨਾ ਆਪਣੇ ਹੱਥ ਕਾਲੇ ਹੋ ਜਾਂਦੇ ਨੇ, ਤੇ ਮੈਂ ਆਪਣੇ ਹੱਥਾਂ ਤੇ ਵੀ ਇਹ ਕਰ ਲੂੰਗੀ ਅਪਲਾਈ। ਤੇ ਹੁਣ ਅਸੀਂ ਐਲੋਵੇਰਾ ਲਵਾਂਗੇ, ਚਾਹੇ ਤੁਸੀਂ ਆਹ ਵਾਲੀ ਲੈ ਲਓ, ਚਾਹੇ ਤੁਸੀਂ ਆਹ ਵਾਲੀ ਲੈ ਲਓ। ਮੈਂ ਆਹੀ ਵਾਲੀ ਲੈ ਲੂੰਗੀ। ਇਹਨੂੰ ਇਹਦੇ ਤੇ ਤਾਰ ਲਾਂਗੇ ਕਰਦ ਨਾਲ ਹੀ, ਕਿਉਂਕਿ ਇਹਦੀ ਤਾਂ ਸਾਨੂੰ ਜੈਲ ਜਿਹੀ ਹੋਈ ਚਾਹੀਦੀ ਹੁੰਦੀ ਹੈ, ਹਨਾ। ਇਸ ਕਰਕੇ ਬਸ ਅਸੀਂ ਇਹਨੂੰ ਕਰਦ ਦੇ ਮਦਦ ਨਾਲ ਤਾਰ ਲਵਾਂਗੇ। ਮੈਂ ਸਾਰਾ ਤਿੰਨੋਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਮਿਕਸ ਕਰ ਲਈਆਂ ਨੇ। ਹੁਣ ਅਸੀਂ ਇਹਨੂੰ ਫੇਸ ਤੇ ਅਪਲਾਈ ਕਰਾਂਗੇ। ਤੁਹਾਡੇ ਕੋਲ ਬ੍ਰਸ਼ ਵਗੈਰਾ ਹੈਗਾ ਤਾਂ ਤੁਸੀਂ ਬ੍ਰਸ਼ ਨਾਲ ਕਰ ਲਓ, ਨਹੀਂ ਤੁਸੀਂ ਆਪਣੀ ਉਂਗਲੀ ਦੇ ਨਾਲ ਵੀ ਇਹਨੂੰ ਅਪਲਾਈ ਕਰ ਸਕਦੇ ਹੋ। ਫੇਸ ਤੁਸੀਂ ਬਿਲਕੁਲ ਕਲੀਨ ਰੱਖਣਾ ਆਪਣਾ। ਫੇਸ ਤੇ ਪਹਿਲਾਂ ਤੁਸੀਂ ਕੋਈ ਵੀ ਕਰੀਮ ਵਗੈਰਾ ਯੂਜ਼ ਨਾ ਕੀਤੀ ਹੋਵੇ। ਫੇਸ ਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਤੁਸੀਂ ਆਪਣਾ ਧੋ ਲੈਣਾ। ਇਹਨੂੰ ਚੰਗੀ ਤਰ੍ਹਾਂ ਪੂਰੇ ਫੇਸ ਤੇ ਲਾ ਲਾਂਗੇ। ਇਹਨੂੰ ਅਸੀਂ ਘੱਟੋ ਘੱਟ 15 ਮਿੰਟ ਰੱਖਣਾ ਹੈ ਲਗਾ ਕੇ।
ਇਹਦਾ ਕੋਈ ਵੀ ਤੁਹਾਨੂੰ ਨੁਕਸਾਨ ਨਹੀਂ ਹੈਗਾ, ਬਿਲਕੁਲ ਵੀ। ਇਹਦੇ ਨਾਲ ਤੁਹਾਡੇ ਫੇਸ ਨੂੰ ਕੋਈ ਵੀ ਨੁਕਸਾਨ ਨਹੀਂ ਹੋਊਗਾ, ਉਲਟਾ ਫਾਇਦਾ ਹੀ ਹੋਊਗਾ। ਇਹਨਾਂ ਨੂੰ ਮੇਰੇ ਵੀਰ ਵੀ, ਇਸ ਰੈਮੇਡੀ ਨੂੰ ਮੇਰੇ ਵੀਰ ਵੀ ਅਪਲਾਈ ਕਰ ਸਕਦੇ ਨੇ, ਕਿਉਂਕਿ ਉਹਨਾਂ ਨੂੰ ਭੈਣਾਂ ਨਾਲੋਂ ਜ਼ਿਆਦਾ ਟੈਨਸ਼ਨ ਹੁੰਦੀ ਹੈ ਕੰਮ ਕਾਰ ਦੀ ਆਪਣੇ ਦੀ। ਟੈਨਸ਼ਨ 'ਚ ਨੀਂਦ ਨਹੀਂ ਆਉਂਦੀ ਵੀਰਾਂ ਨੂੰ। ਭੈਣਾਂ ਤਾਂ ਦੇਖੋ ਸਵੇਰ ਤੋਂ ਲੈ ਕੇ ਰਾਤ ਤੱਕ ਆਪਣੇ ਕੰਮਾਂ 'ਚ ਲੱਗੀਆਂ ਰਹਿੰਦੀਆਂ ਨੇ, ਰਾਤ ਨੂੰ ਇਹੀ ਸੋਚਦੀਆਂ ਰਹਿੰਦੀਆਂ ਨੇ ਸਵੇਰੇ ਖਾਣ 'ਚ ਕੀ ਬਣਾਵਾਂਗੇ, ਕਿੰਨੇ ਵਜੇ ਮੈਂ ਉੱਠੂੰਗੀ, ਝਾੜੂ ਲਗਾਉਣਾ ਹੈ, ਪੋਚੇ ਲਗਾਉਣੇ ਆ, ਭਾਂਡੇ ਧੋਣੇ, ਇਹੀ ਸੋਚੀ ਜਾਂਦੀਆਂ ਨੇ ਭੈਣਾਂ ਤਾਂ ਵਿਚਾਰੀਆਂ। ਆਪਣੀ ਆਪਣੀ ਕੇਅਰ ਤਾਂ ਉਹ ਬਿਲਕੁਲ ਵੀ ਨਹੀਂ ਕਰਦੀਆਂ ਹੈਗੀਆਂ। ਲੰਘੀ ਉਮਰ ਤੋਂ ਬਾਅਦ ਪਤਾ ਲੱਗਦਾ ਕਿ ਅਸੀਂ ਕਿੰਨਾ ਕੁਛ ਜਿਹੜਾ ਹੈਗਾ ਉਹ ਖਰਾਬ ਕਰਕੇ ਬੈਠ ਗਏ ਹਾਂ। 30 ਸਾਲ ਦੀ ਉਮਰ ਤੋਂ ਬਾਅਦ ਤਾਂ ਖਾਸ ਕਰ ਨਾ ਸ਼ਾਈਆਂ ਵਗੈਰਾ ਤਾਂ ਪੈਣ ਹੀ ਲੱਗ ਜਾਂਦੀਆਂ ਨੇ, ਕਿਉਂਕਿ ਅਸੀਂ ਟੈਨਸ਼ਨਾਂ ਜ਼ਿਆਦਾ ਲੈ ਲੈਂਦੇ ਆ ਨਾ, ਜਿੱਦਾਂ ਕਿ ਮਹਿੰਗਾਈ ਬਹੁਤ ਹੈ, ਇਹੀ ਸੋਚਦੇ ਰਹਿੰਦੇ ਆ ਵੀ ਆਹ ਚੀਜ਼ ਕਿੱਦਾਂ ਲਵਾਂਗੇ, ਉਹ ਚੀਜ਼ ਕਿੱਦਾਂ ਲਵਾਂਗੇ। ਬਸ ਇਹਨੂੰ ਹੁਣ ਅਸੀਂ 15 ਜਾਂ 20 ਮਿੰਟ ਰੱਖਾਂਗੇ, ਉਹ ਤੋਂ ਬਾਅਦ ਅਸੀਂ ਇਹਨੂੰ ਠੰਡੇ ਪਾਣੀ ਦੇ ਨਾਲ ਜਿਹੜਾ ਹੈਗਾ ਧੋ ਦਾਂਗੇ, ਠੀਕ ਹੈ ਜੀ। ਹਾਂਜੀ ਗਾਈਜ਼, ਮੈਨੂੰ ਨਾ ਪੂਰੇ 15 ਮਿੰਟ ਹੋ ਗਏ ਨੇ ਲਗਾਈ ਨੂੰ, ਤੇ ਹੁਣ ਮੈਂ ਇਹਨੂੰ ਨਾਰਮਲ ਪਾਣੀ ਦੇ ਨਾਲ ਜਿਹੜਾ ਹੈਗਾ ਤਾਰ ਦੇਵਾਂਗੀ। ਇਹਨੂੰ ਤੁਸੀਂ ਵੀਕ ਦੇ ਵਿੱਚ 3-4 ਵਾਰ ਯੂਜ਼ ਕਰ ਸਕਦੇ ਹੋ। ਅਗਰ ਤੁਸੀਂ ਡੇਲੀ ਯੂਜ਼ ਕਰਨਾ, ਉਹਦੇ ਵਰਗੀ ਤਾਂ ਕੋਈ ਰੀਸ ਨਹੀਂ ਹੈਗੀ, ਤੁਸੀਂ ਰੋਜ਼ ਵੀ ਵਰਤ ਸਕਦੇ ਹੋ। ਉਹ ਤੁਹਾਨੂੰ ਫਿਰ ਲਗਾਤਾਰ ਮਤਲਬ 20 ਦਿਨ ਤੁਸੀਂ ਵਰਤੋਗੇ ਤੇ ਤੁਸੀਂ 21ਵੇਂ ਦਿਨ ਦੇਖੋਗੇ ਕਿ ਤੁਹਾਡੇ ਫੇਸ ਤੇ ਕੋਈ ਵੀ ਛਾਈ ਨਹੀਂ ਹੈਗੀ ਤੇ ਜਿਹੜਾ ਤੁਹਾਡੇ ਫੇਸ ਤੇ ਕਾਲਾਪਨ ਆ ਗਿਆ ਉਹ ਚਲੇ ਗਿਆ। ਮੈਂ ਆਪਣੀ ਪ੍ਰੈਗਨੈਂਸੀ ਤੋਂ ਬਾਅਦ ਇਹ ਲਗਾਤਾਰ 20 ਦਿਨ ਯੂਜ਼ ਕੀਤੀ ਸੀ, ਤੇ ਮਤਲਬ ਇੱਕ ਮਹੀਨਾ ਯੂਜ਼ ਕੀਤਾ ਸੀਗਾ, ਤੇ ਜਦੋਂ 20ਵੇਂ ਤੋਂ 21ਵਾਂ ਦਿਨ ਆਉਣ ਲੱਗਿਆ ਤੇ ਐਨ ਮਤਲਬ ਪਤਾ ਲੱਗਦਾ ਪਿਆ ਸੀਗਾ ਕਿ ਮੇਰੇ ਫੇਸ ਤੇ ਜਿਹੜੀ ਹੈਗੀ ਇੱਕ ਵੀ ਛਾਈ ਨਹੀਂ ਹੈਗੀ। ਤੇ ਫਿਰ ਮੈਂ ਅੱਜ ਸੋਚਿਆ ਕਿਉਂ ਨਾ ਆਪਣੀਆਂ ਭੈਣਾਂ ਨਾਲ ਵੀ ਮੈਂ ਜਿਹੜੀ ਇਹ ਰੈਮੇਡੀ ਹੈ ਉਹ ਸ਼ੇਅਰ ਕਰਾਂ।
ਇਹਨੂੰ ਤੁਸੀਂ ਚੰਗੀ ਤਰ੍ਹਾਂ ਨਾ ਸਾਫ਼ ਪਾਣੀ ਲੈ ਕੇ, ਜਿੱਦਾਂ ਕਿ ਹੁਣ ਇਹ ਵਾਲਾ ਪਾਣੀ ਗੰਦਾ ਹੋ ਗਿਆ ਥੋੜ੍ਹਾ ਜਿਹਾ, ਤੁਸੀਂ ਸਾਫ਼ ਪਾਣੀ ਨਾਲ, ਮੈਂ ਪਾਣੀ ਚੇਂਜ ਕਰਕੇ ਸਾਫ਼ ਕਰ। ਹਾਂਜੀ, ਮੈਂ ਨਾ ਪਾਣੀ ਚੇਂਜ ਕਰਕੇ ਨਿਊ ਪਾਣੀ ਲੈ ਕੇ ਆਈ ਹਾਂ। ਨਾਰਮਲ ਮੈਂ ਜਿਹੜਾ ਟੂਟੀ ਦਾ ਪਾਣੀ ਹੈਗਾ ਉਹੀ ਯੂਜ਼ ਕੀਤਾ। ਤੁਸੀਂ ਠੰਡਾ ਵੀ ਲੈ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਫੇਸ ਤੇ ਕਿੰਨਾ ਜ਼ਿਆਦਾ ਫਰਕ ਲੱਗਦਾ ਪਿਆ ਹੈ। ਮੈਨੂੰ ਖੁਦ ਨੂੰ ਹੀ ਨਾ, ਜਦੋਂ ਮੈਂ ਹੁਣ ਪਾਣੀ ਲੈਣ ਗਈ ਤੇ ਵਾਸ਼ ਬੇਸਿਨ 'ਚ ਸ਼ੀਸ਼ਾ ਲੱਗਿਆ ਹੋਇਆ ਨਾ, ਮੈਂ ਉੱਥੇ ਦੇਖਿਆ ਤੇ ਮੈਨੂੰ ਆਪਣੀ ਸਕਿਨ ਬਹੁਤ ਜ਼ਿਆਦਾ ਸਾਫ਼-ਸਾਫ਼ ਜਿਹੜੀ ਹੈਗੀ ਆ ਉਹ ਨਜ਼ਰ ਆਈ। ਭੈਣਾਂ, ਆਪਣੇ ਲਈ ਜੇ ਤੁਸੀਂ ਮਤਲਬ 15 ਜਾਂ 20 ਮਿੰਟ ਵੀ ਕੱਢੋ ਨਾ, ਉਹਦੇ ਨਾਲ ਹੀ ਬਹੁਤ ਫਰਕ ਪੈਂਦਾ ਹੈ। ਤੇ ਮੈਂ ਤੁਹਾਨੂੰ ਇੱਕੋ ਹੀ ਸਲਾਹ ਦਊਂਗੀ ਕਿ ਤੁਸੀਂ ਆਪਣੇ ਲਈ ਰੋਜ਼ ਜਿਹੜਾ ਹੈਗੇ ਆ ਅੱਧਾ ਘੰਟਾ ਤਾਂ ਤੁਸੀਂ ਨਾ ਕੱਢੋ ਹੀ ਕੱਢੋ ਆਪਣੇ ਲਈ। ਤੇ ਤੁਸੀਂ ਦੇਖ ਸਕਦੇ ਹੋ ਅੱਗੇ ਨਾਲੋਂ, ਪਹਿਲਾਂ ਵਾਲੀ ਮੇਰੀ ਕਲਿੱਪ ਦੇਖ ਲਿਓ ਤੇ ਹੁਣ ਵਾਲੀ ਦੇਖ ਲਿਓ, ਲਾਸਟ ਵਾਲੀ, ਤੇ ਮੇਰੀ ਸਕਿਨ ਤੇ ਬਹੁਤ ਫਰਕ ਲੱਗਦਾ ਪਿਆ ਹੈ। ਤੁਸੀਂ ਲਗਾਓ, ਸੱਚੀ ਮੰਨਿਓ ਤੁਹਾਨੂੰ ਬਹੁਤ ਹੀ ਫਾਇਦਾ ਹੋਊਗਾ। ਮੈਂ ਤੁਹਾਡੇ ਲਈ ਫਾਇਦੇ ਵਾਲੀ ਹੀ ਵੀਡੀਓ ਲੈ ਕੇ ਆਈ ਹਾਂ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਜੇ ਮੇਰੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਯੂਜ਼ਫੁਲ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਬਾਏ ਬਾਏ।